ਭਾਈ ਸੰਤੋਖ ਸਿੰਘ ਜੀ ਨੇ ਇੱਕ ਥਾਂ ਤੇ ਜ਼ਿਕਰ ਕੀਤਾ, ਗੁਰੂ ਸਾਹਿਬ ਨੇ ਉਪਦੇਸ਼ ਕਰਦਿਆਂ ਸਿੱਖਾਂ ਨੂੰ ਕਿਹਾ ਵੀ ਬਾਣੀ ਕਿੱਦਾਂ ਪੜ੍ਹਨੀ ਹੈ। ਸਿੱਖਾਂ ਨੇ ਸਵਾਲ ਕਰ ਦਿੱਤਾ ਤੇ ਸਤਿਗੁਰੂ ਕਹਿਣ ਲੱਗੇ ਵੀ ਦੇਖੋ, ਬਾਣੀ ਪੜ੍ਹਦਿਆਂ ਇੱਕ ਗੱਲ ਧਿਆਨ ਵਿੱਚ ਰੱਖਣੀ ਹੈ। ਉਹ ਕਿਹੜੀ? ਵੀ ਕਿਆ ਗੁਰ ਕਹੈ ਕਹੈ ਹਮ ਕਹਾਂ। ਜਿਸ ਵੇਲੇ ਬਾਣੀ ਪੜ੍ਹੀਏ ਤੇ ਇਹ ਖਿਆਲ ਰੱਖੀਏ ਕਿ ਸਤਿਗੁਰੂ ਕੀ ਕਹਿੰਦੇ ਨੇ ਤੇ ਸਾਡਾ ਮਨ ਕੀ ਕਹਿੰਦਾ। ਤੁਲਨਾ ਕਰਨੀ ਹੈ। ਜਿੱਦਾਂ ਅਸੀਂ ਕਿਸੇ ਬੰਦੇ ਦੀ ਗੱਲ ਸੁਣਦੇ ਤੁਲਨਾ ਕਰਦੇ ਵੀ ਇਹ ਕੀ ਕਹਿੰਦਾ, ਮੇਰੀ ਕੀ ਲੋੜ ਹੈ, ਤੇ ਉਹਦੇ ਚ ਅਸੀਂ ਨਿਰਣਾ ਕਰਦੇ ਹਾਂ ਵੀ ਸਾਨੂੰ ਲਾਭ ਕਿਸ ਗੱਲ ਵਿੱਚ ਹੈ, ਫਾਇਦਾ ਕਿਸ ਗੱਲ ਵਿੱਚ ਹੈ, ਕਿਹੜੀ ਗੱਲ ਸਾਨੂੰ ਕਰਨੀ ਚਾਹੀਦੀ ਹੈ। ਕਹਿੰਦੇ ਜਿਸ ਵੇਲੇ ਇਹ ਬਾਣੀ ਪੜ੍ਹੀਏ ਤਾਂ ਇਹ ਧਿਆਨ ਵਿੱਚ ਰੱਖੀਏ ਵੀ ਕਿਆ ਗੁਰ ਕਹੈ ਕਹੈ ਹਮ ਕਹਾਂ। ਫਿਰ ਕੀ ਹੋਏਗਾ? ਸਨੈ ਸਨੈ ਮੋੜੋ ਮਨ ਮਹਾ। ਕਹਿੰਦੇ ਨੇ ਮਹਾਨ ਬਲਵਾਨ ਸ਼ਕਤੀਵਾਨ ਜੋ ਮਨ ਹੈ, ਇਸ ਤਰ੍ਹਾਂ ਅਸੀਂ ਹੌਲੀ ਹੌਲੀ ਮੋੜਨ ਦੇ ਸਮਰੱਥ ਹੋ ਸਕਾਂਗੇ, ਇਹਨੂੰ ਤਬਦੀਲ ਕਰ ਸਕਾਂਗੇ। ਇਸ ਤਰ੍ਹਾਂ ਅਸੀਂ ਮਨ ਦੇ ਸੰਸਕਾਰ ਬਦਲਣ ਦੀ ਸ਼ਕਤੀ ਆਪਣੇ ਅੰਦਰ ਪੈਦਾ ਕਰ ਲਵਾਂਗੇ। ਤੇ ਜੇ ਗੁਰੂ ਦੀ ਬਾਣੀ ਅਸਾਂ ਇਸ ਢੰਗ ਨਾਲ ਪੜ੍ਹੀ ਹੈ ਤੇ ਸੁਣੀ ਹੈ ਵੀ ਪਤਾ ਹੀ ਨਹੀਂ, ਕਈ ਵਾਰੀ ਹੁੰਦਾ ਕਹਿੰਦਾ ਜੀ ਮੈਂ ਜਪਜੀ ਸਾਹਿਬ ਪੜ੍ਹ ਰਿਹਾ, ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਤੇ ਪਤਾ ਉਦੋਂ ਹੀ ਲੱਗਦਾ ਜਦੋਂ ਕੇਤੀ ਛੁੱਟੀ ਨਾਲ ਹੋ ਜਾਂਦੀ ਹੈ। ਕਿੱਥੇ ਕੀ ਲਿਖਿਆ ਹੈ ਇਸ ਗੱਲ ਦਾ ਕੋਈ ਪਤਾ ਨਹੀਂ। ਦੌੜ ਲੱਗੀ ਹੈ ਕਿ ਇਤਨੇ ਚਿਰ ਵਿੱਚ ਇਤਨਾ ਪਾਠ ਖਤਮ ਕਰ ਦਿਓ, ਇਤਨੇ ਚਿਰ ਵਿੱਚ ਇਤਨਾ ਪੜ੍ਹ ਦਿਓ, ਬਸ। ਮੈਨੂੰ ਖਿਮਾ ਕਰਨਾ, ਜੇ ਇਹ ਗੱਲ ਸੱਚ ਹੁੰਦੀ ਕਿ ਬਹੁਤ ਸਾਰਾ ਪੜ੍ਹਨ ਨਾਲ, ਬਹੁਤ ਸਾਰਾ ਵਾਚਣ ਨਾਲ ਤੇ ਬੜੀ ਤੇਜ਼ੀ ਨਾਲ ਪੜ੍ਹਨ ਨਾਲ ਕੋਈ ਗੱਲ ਬਣ ਸਕਦੀ ਹੈ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਅਨੇਕਾਂ ਵਾਰੀ ਇਸ ਗੱਲ ਦਾ ਖੰਡਨ ਨਾ ਹੁੰਦਾ।